ਉਸੇ ਰਿਗਾਰਡਿੰਗ ਸਾਡੇ ਓਵਰਆਲ ਇੰਡੀਆ ਤੋਂ ਇੱਥੇ ਜਿਹੜੇ ਡੀਲਰ ਸਾਹਿਬਾਨ ਜਿਹੜੇ ਪਹੁੰਚੇ ਨੇ, ਜਿਸ ਤਰ੍ਹਾਂ ਕਿ ਸਟਾਲਸ ਤੁਸੀਂ ਦੇਖੇ ਆ, ਜਿਹੜੀਆਂ ਦਿੱਕਤਾਂ ਆ ਰਹੀਆਂ, ਉਹ ਉਹਦੇ ਬਾਰੇ ਚਰਚਾ ਕਰਕੇ ਉਹ ਪ੍ਰੋਬਲਮ ਨੂੰ ਦੂਰ ਕੀਤਾ ਜਾ ਰਿਹਾ। ਔਰ ਸਪੈਸ਼ਲੀ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ Ludhiana ਡਰਾਈ ਕਲੀਨ ਐਸੋਸੀਏਸ਼ਨ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਕਰਕੇ ਇਹ ਮੀਟਿੰਗ ਅੱਜ ਜਿਹੜੀ ਸਕਸੈਸਫੁਲ ਹੋਈ ਹੈ। ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਬਲਵਿੰਦਰ ਸਿੰਘ ਆਹਲੂਵਾਲੀਆ, ਪ੍ਰੈਜ਼ੀਡੈਂਟ, ਪੰਜਾਬ ਡਰਾਈ ਕਲੀਨ ਐਸੋਸੀਏਸ਼ਨ। ਅੱਜ ਅ, ਜੋ ਪੰਜਾਬ ਡਰਾਈ ਕਲੀਨ ਐਸੋਸੀਏਸ਼ਨ ਹੈ, ਉਹਦਾ ਐਨੂਅਲ ਜੋ ਕਾਨਫਰੰਸ ਹੈ, ਉਹ Ludhiana ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਪੰਜਾਬ ਤੋਂ ਇਲਾਵਾ ਬਾਕੀ ਸਾਰੀਆਂ ਸਟੇਟਾਂ ਦੇ ਲੋਕ ਅੱਜ ਡਰਾਈ ਕਲੀਨਰਸ ਇੱਥੇ ਪਹੁੰਚੇ ਹੈ ਤੇ ਬਹੁਤ ਹੁੰਮ ਹੁਮਾ ਕੇ ਜਿਹੜਾ Ludhiana ਡਰਾਈ ਕਲੀਨ ਹੋਸਟ ਹੈ, ਉਹ ਉਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਹੈ। ਤੇ ਅੱਜ ਅਸੀਂ ਇੱਥੇ ਆਪਣੇ ਮੈਂਬਰਾਂ ਵਾਸਤੇ ਇੱਕ ਐਗਜ਼ੀਬਿਸ਼ਨ ਲਾਈ ਹੈ, ਜਿਹਦੇ ਵਿੱਚ ਸਾਡੇ ਟ੍ਰੇਡ ਦੇ ਨਾਲ ਜਿਹੜੀ ਜੋ ਮਸ਼ੀਨਰੀ ਬਣਾਉਂਦੇ ਆ, ਕੈਮੀਕਲ ਦਿੰਦੇ ਆ ਜਾਂ ਪੈਕਿੰਗ ਮਟੀਰੀਅਲ ਦਿੰਦੇ ਆ, ਉਹਨਾਂ ਦੇ ਅਸੀਂ ਸਟਾਲ ਲਾਏ ਹੋਏ ਹੈ। ਸਾਡੇ ਸਾਰੇ ਮੈਂਬਰ ਬਹੁਤ ਜ਼ਿਆਦਾ ਉਹਦੇ ਤੋਂ ਆਪਣਾ ਇੰਟਰਸਟ ਦੇ ਨਾਲ ਪਰਚੇਜ਼ ਵੀ ਕਰ ਰਹੇ ਆ ਤੇ ਨਵੀਂ ਨਵੀਂ ਟੈਕਨੀਕ ਬਾਰੇ ਪਤਾ ਕਰ ਰਹੇ ਆ। ਇਸ ਤੋਂ ਇਲਾਵਾ ਸਾਡੇ ਅੱਜ ਅਸੀਂ ਦੋ ਸੈਸ਼ਨ ਰੱਖੇ ਆ, ਜਿਹੜਾ ਕਿ ਪਹਿਲਾਂ ਨਹੀਂ ਸੀ ਰੱਖਦੇ। ਇੱਕ ਦੇ ਵਿੱਚ ਤਾਂ ਅਸੀਂ ਸਾਡੇ ਜਿਹੜੇ ਟ੍ਰੇਡ ਦੇ ਐਕਸਪਰਟ ਹੈਗੇ ਆ, ਉਹ ਡੈਮੋ ਦੇ ਕੇ ਸਮਝਾ ਰਹੇ ਆ ਵੀ ਕਿਸ ਤਰ੍ਹਾਂ ਕੱਪੜਿਆਂ ਨੂੰ ਅਸੀਂ ਡਰਾਈ ਕਲੀਨ ਕਰੀਏ, ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਕੋਈ ਦਾਗ ਕੱਢਣ ਦੀ ਜਾਂ ਹੋਰ, ਉਹਦੇ ਬਾਰੇ ਦੱਸ ਰਹੇ ਆ ਤੇ ਬੜੇ ਧਿਆਨ ਦੇ ਨਾਲ ਸਾਡੇ ਮੈਂਬਰਾਂ ਨੇ ਉਹਦੇ 'ਚ ਇੰਟਰਸਟ ਲਿਆ ਹੈ। ਦੂਜਾ ਸੈਸ਼ਨ ਸਾਡਾ ਇੱਕ ਸਾਡੇ ਜਿਹੜੇ ਸਾਡੇ ਯੰਗ ਐਕਸਪਰਟ ਪੈਨਲਿਸਟ ਹੈਗੇ ਆ, ਅਸੀਂ ਉਹਨਾਂ ਦਾ ਬਣਾਇਆ ਹੈ। ਉਹਦੇ ਵਿੱਚ ਉਹਨਾਂ ਨੇ ਆਪਣੇ ਸਾਡੀ ਟ੍ਰੇਡ ਡਰਾਈ ਕਲੀਨ ਦੇ ਵਿੱਚ ਜੋ ਮੁਸ਼ਕਲਾਂ ਆ ਰਹੀਆਂ, ਉਹਨਾਂ ਦਾ ਹੱਲ ਕਰਨ ਲਈ ਨਵੀਆਂ ਟੈਕਨੀਕਸ, ਨਵੀਂ ਮਸ਼ੀਨਰੀ, ਉਹਨੂੰ ਕੰਪਿਊਟਰਾਈਜ਼ ਕਰਨ ਵਾਸਤੇ ਜਿਸ ਤਰ੍ਹਾਂ ਦਾ ਵੀ ਨਵੀਆਂ ਟੈਕਨੀਕਸ ਉਹਦੇ ਬਾਰੇ ਦੱਸਿਆ ਤੇ ਅਸੀਂ ਸਾਡੇ ਸਾਰੇ ਮੈਂਬਰ ਉਹਨਾਂ ਤੋਂ ਬੜਾ ਫਾਇਦਾ ਲੈ ਰਹੇ ਆ ਤੇ ਆਪਣੇ ਕੰਮ ਨੂੰ ਵਧਾਉਣ ਵਾਸਤੇ ਉਹਨੂੰ ਅਡਾਪਟ ਕਰ ਰਹੇ ਆ। ਮੈਂ ਅੱਜ ਆਏ ਹੋਏ ਆਪਣੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਸਪੈਸ਼ਲ Ludhiana ਡਰਾਈ ਕਲੀਨ ਜਿਹੜਾ ਹੋਸਟ ਹੈ, ਉਹਨਾਂ ਦਾ, ਉੱਥੇ ਦੇ ਉਹਨਾਂ ਦੇ ਪ੍ਰਧਾਨ ਚੰਦਰ ਜੀ ਦਾ ਅਤੇ ਰੋਬਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੀਟਿੰਗ ਨੂੰ ਅੱਜ ਕਾਮਯਾਬ ਕੀਤਾ ਹੈ। Thank you.